ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਹੁਤ ਹੀ ਗਰਮੀਆਂ ਦੀ ਸਪੈਸ਼ਲ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ ਕਿ ਤੁਸੀਂ ਜੇਕਰ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਅੰਬਾਂ ਦੀ ਖੱਟੀ ਮਿੱਠੀ ਚਟਨੀ ਬਣਾਉਣ ਲਈ ਆਪਾਂ ਨੂੰ ਚਾਹੀਦੇ ਨੇ ਜੀ ਸਭ ਤੋਂ ਪਹਿਲਾਂ ਅੰਬ। ਇਹ ਚਟਨੀ ਅੱਜ ਆਪਾਂ ਗੁੜ ਪਾ ਕੇ ਬਣਾਵਾਂਗੇ ਤੇ ਜੇ ਆਪਾਂ ਨੂੰ ਜ਼ਰੂਰਤ ਲੱਗੇਗੀ ਤੇ ਵਿੱਚ ਆਪਾਂ ਥੋੜੀ ਜਿਹੀ ਇਹਦੇ ਚੀਨੀ ਵੀ ਐਡ ਕਰ ਦਾਂਗੇ। ਇਹ ਮੇਰੇ ਕੋਲ ਇੱਕ ਕਿਲੋ ਦੇ ਕਰੀਬ ਅੰਬ ਨੇ ਤੇ ਛੇ ਸੌ ਗ੍ਰਾਮ ਗੁੜ ਹੈ। ਅੰਬਾਂ ਦੀ ਖਟਾਸ ਤੇ ਨਿਰਭਰ ਕਰਦਾ ਹੈ ਕਿ ਅੰਬ ਕਿੰਨੇ ਕੁ ਖੱਟੇ ਨੇ। ਜੇ ਅੰਬ ਜ਼ਿਆਦਾ ਖੱਟੇ ਨੇ ਤਾਂ ਫਿਰ ਇਹਦੇ ਵਿੱਚ ਆਪਾਂ ਥੋੜੀ ਚੀਨੀ ਐਡ ਕਰਾਂਗੇ, ਨਹੀਂ ਤੇ ਇੰਨਾ ਗੁੜ ਇਹਨਾਂ ਵਾਸਤੇ ਬਹੁਤ ਹੈ। ਤੇ ਜਦੋਂ ਵੀ ਤੁਸੀਂ ਚਟਨੀ ਵਾਸਤੇ ਅੰਬ ਲੈਣੇ ਨੇ, ਅੰਬ ਬਿਲਕੁਲ ਕੱਚੇ ਹੋਣੇ ਚਾਹੀਦੇ ਨੇ। ਆਹ ਦੇਖੋ, ਜਿਸ ਤਰ੍ਹਾਂ ਇਹ ਨੇ, ਅੰਬ ਕੱਚੇ ਹੋਣੇ ਚਾਹੀਦੇ ਨੇ। ਇਹਨੂੰ ਆਪਾਂ ਸਭ ਤੋਂ ਪਹਿਲਾਂ ਇਹਨਾਂ ਦਾ ਛਿਲਕਾ ਉਤਾਰ ਕੇ ਇਹਨੂੰ ਕੱਦੂਕਸ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਸਾਈਡ ਉਤਾਰਾਂਗੇ ਅੰਬ ਦੀ, ਫਿਰ ਇਹਨੂੰ ਪਤਲਾ ਪਤਲਾ ਇਹਦਾ ਆਪਾਂ ਇਸ ਤਰ੍ਹਾਂ ਛਿਲਕਾ ਉਤਾਰ ਲਵਾਂਗੇ। ਇਹਨਾਂ ਦਾ ਛਿਲਕਾ ਉਤਾਰ ਕੇ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਜੀ ਕੱਦੂਕਸ਼। ਇਸ ਤਰ੍ਹਾਂ ਆਪਾਂ ਛਿੱਲ ਕੇ ਸਾਰੇ ਅੰਬ ਤਿਆਰ ਕਰਦੇ ਹਾਂ। ਅੰਬਾਂ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਿਆ ਤੇ ਨਾਲ ਆਪਾਂ ਗੁੜ ਨੂੰ ਵੀ ਇਸ ਤਰ੍ਹਾਂ ਥੋੜਾ ਜਿਹਾ ਕੁੱਟ ਲਿਆ ਹੈ, ਕਿਉਂਕਿ ਜਦੋਂ ਵੀ ਚਟਨੀ 'ਚ ਗੁੜ ਪਾਣਾ ਤੁਸੀਂ ਹਮੇਸ਼ਾ ਇਹਨੂੰ ਕੁੱਟ ਕੇ ਪਾਣਾ ਹੈ, ਸਾਬਤ ਇਹਨੂੰ ਨਹੀਂ ਪਾਣਾ। ਹੁਣ ਆਪਾਂ ਅੰਬਾਂ ਨੂੰ ਕੱਦੂਕਸ਼ ਕਰਦੇ ਹਾਂ। ਇਹ ਵਾਲੇ ਮੋਟੇ ਸਾਈਡ ਥਾਣੀ ਇਹਨੂੰ ਤੁਸੀਂ ਕੱਦੂਕਸ਼ ਕਰਨਾ ਤਾਂ ਕਿ ਇਹਦੇ ਮੋਟੇ-ਮੋਟੇ ਲੱਛੇ ਬਾਹਰ ਆਉਣ। ਇਹਨੂੰ ਇਸ ਤਰ੍ਹਾਂ ਕੱਦੂਕਸ਼ ਕਰਨਾ। ਲਓ ਜੀ, ਅੰਬਾਂ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਆਪਾਂ ਇਹ ਵਾਲੇ ਅੰਬ ਇਸ ਕੜਾਈ ਵਿੱਚ ਪਾ ਦਾਂਗੇ। ਅਜੇ ਮੈਂ ਕੜਾਈ ਨੂੰ ਗੈਸ ਤੇ ਨਹੀਂ ਰੱਖਿਆ, ਇਹਨੂੰ ਮੈਂ ਇਸ ਤਰ੍ਹਾਂ ਨੀਚੇ ਹੀ ਇਹਦੇ ਵਿੱਚ ਅੰਬ ਤੇ ਨਾਲ ਹੀ ਗੁੜ ਇਹਨੂੰ ਪਾ ਕੇ ਮਿਕਸ ਕਰਾਂਗੇ, ਕਿਉਂਕਿ ਅੰਬ ਦੀ ਕੱਚੇ ਅੰਬ ਦੀ ਤਸੀਰ ਕਾਫੀ ਠੰਡੀ ਹੁੰਦੀ ਹੈ ਤੇ ਇਹਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਇਹਦੇ ਵਿੱਚ ਕਾਫੀ ਮਾਤਰਾ ਵਿੱਚ ਪ੍ਰੋਟੀਨ, ਫਾਈਬਰ, ਕੈਲਸ਼ੀਅਮ, ਕਾਰਬੋਹਾਈਡਰੇਟ ਪਾਇਆ ਜਾਂਦਾ ਹੈ। ਤੇ ਹੁਣ ਇਹ ਵਾਲਾ ਗੁੜ ਇਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਜੇ ਤੁਹਾਡੇ ਕੋਲ ਟਾਈਮ ਹੈ ਕਾਫੀ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਦੋ ਤਿੰਨ ਘੰਟਿਆਂ ਵਾਸਤੇ ਛੱਡ ਦਿਓ ਤੇ ਫਿਰ ਬਾਅਦ ਵਿੱਚ ਇਹਨੂੰ ਬਣਾਓ ਚਟਨੀ ਨੂੰ, ਤੇ ਬਹੁਤ ਵਧੀਆ ਬਣਦੀ ਹੈ। ਜੇ ਜਲਦੀ ਹੈ ਤਾਂ ਫਿਰ ਤੁਸੀਂ ਬਸ ਇਸ ਤਰ੍ਹਾਂ ਇਹਨੂੰ ਮਿਕਸ ਕਰੋ ਤੇ ਗੈਸ ਦੇ ਉੱਪਰ ਰੱਖੋ, ਚਟਨੀ ਆਪਣੀ ਵੀਹ ਪੱਚੀ ਮਿੰਟ ਵਿੱਚ ਬਣ ਕੇ ਤਿਆਰ ਹੋਏਗੀ। ਅੰਬ ਅਤੇ ਗੁੜ ਮੈਂ ਮਿਕਸ ਕਰਕੇ ਰੱਖੇ ਸੀ, ਇਹਨਾਂ ਨੂੰ ਮੈਂ ਜ਼ਿਆਦਾ ਨਹੀਂ, ਸਿਰਫ ਅੱਧਾ ਕੁ ਘੰਟਾ ਰੱਖਿਆ ਸੀ। ਆਹ ਦੇਖੋ ਕਿੰਨਾ ਪਾਣੀ ਛੱਡਤਾ ਹੈ ਗੁੜ ਨੇ। ਤੇ ਹੁਣ ਆਪਾਂ ਇਹਨੂੰ ਗੈਸ ਦੇ ਉੱਪਰ ਰੱਖ ਕੇ ਚਟਨੀ ਬਣਾਉਣੇ ਆ।
ਪਹਿਲਾਂ ਆਪਾਂ ਇਹਨੂੰ ਤੇਜ਼ ਸੇਕ ਤੇ ਪਕਾਵਾਂਗੇ, ਜਦੋਂ ਇਹ ਥੋੜਾ ਜਿਹਾ ਪੱਕਣਾ ਸ਼ੁਰੂ ਹੋ ਜਾਏਗੀ ਫਿਰ ਆਪਾਂ ਇਹਦਾ ਸੇਕ ਘੱਟ ਕਰ ਦੇਵਾਂਗੇ ਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਹੈ। ਬੜੀ ਜਲਦੀ ਬਣ ਕੇ ਚਟਨੀ ਤਿਆਰ ਹੁੰਦੀ ਹੈ, ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਇਹ ਚਟਨੀ ਨੂੰ ਤੁਸੀਂ ਇੱਕ ਸਾਲ ਤੱਕ ਬਣਾ ਕੇ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ ਤੇ ਜਦੋਂ ਤੁਹਾਡਾ ਮਨ ਕਰੇ ਤੁਸੀਂ ਇਹਨੂੰ ਖਾ ਸਕਦੇ ਹੋ। ਆਹ ਦੇਖੋ, ਪੰਜ ਮਿੰਟ ਆਪਾਂ ਇਹਨਾਂ ਨੂੰ ਬਹੁਤ ਤੇਜ਼ ਗੈਸ, ਬਿਲਕੁਲ ਫੁੱਲ ਗੈਸ ਤੇ ਪਕਾਇਆ ਹੈ। ਆਹ ਦੇਖੋ, ਗੁੜ ਕਾਫੀ ਮੈਲਟ ਹੋ ਗਿਆ ਤੇ ਇਹਨਾਂ ਨੇ ਕਾਫੀ ਪਾਣੀ ਛੱਡ ਦਿੱਤਾ ਹੈ ਤੇ ਹੁਣ ਇਹ ਆਪਣੇ ਪਾਣੀ ਵਿੱਚ ਹੀ ਬੜੇ ਆਰਾਮ ਨਾਲ ਪੱਕਣਗੇ। ਹੁਣ ਆਪਾਂ ਫਲੇਮ ਮੀਡੀਅਮ ਕਰਕੇ ਇਹਨੂੰ ਮੀਡੀਅਮ ਸੇਕ ਤੇ ਪਕਾਵਾਂਗੇ। ਆਪਾਂ ਮੱਠੇ ਸੇਕ ਤੇ ਚਟਨੀ ਰੱਖੀ ਸੀ, ਦੇਖੋ ਪੱਕ ਕੇ ਇਹਦਾ ਰੰਗ ਕਿੰਨਾ ਸੋਹਣਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਸੇਂਧਾ ਨਮਕ ਪਾਵਾਂਗੇ ਤੇ ਬਿਲਕੁਲ ਅੱਧੇ ਚਮਚੇ ਤੋਂ ਘੱਟ ਕਾਲਾ ਨਮਕ ਪਾ ਦਾਂਗੇ। ਨਾਲ ਹੀ ਇਹਦੇ ਵਿੱਚ ਅੱਧਾ ਚਮਚਾ ਦੇਗੀ ਮਿਰਚ। ਇਹਦੇ ਨਾਲ ਚਟਨੀ ਦਾ ਰੰਗ ਬਹੁਤ ਵਧੀਆ ਆਉਂਦਾ ਹੈ ਤੇ ਚਟਨੀ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਆਪਾਂ ਚਟਨੀ ਵਾਸਤੇ ਇੱਕ ਮਸਾਲਾ ਤਿਆਰ ਕਰਦੇ ਹਾਂ। ਇੱਧਰ ਆਪਾਂ ਚਟਨੀ ਨੂੰ ਮੱਠੇ ਸੇਕ ਤੇ ਪੱਕਣ ਦੇਣਾ ਤੇ ਵਿੱਚ ਵਿੱਚ ਇਹਨੂੰ ਚੈੱਕ ਵੀ ਕਰਦੇ ਰਹਿਣਾ। ਤੇ ਇੱਧਰ ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ। ਇੱਕ ਛੋਟਾ ਜਿਹਾ ਪੈਨ ਮੈਂ ਇੱਧਰ ਰੱਖਿਆ ਹੈ, ਇਹਦੇ ਵਿੱਚ ਮੈਂ ਇੱਕ ਛੋਟਾ ਚਮਚਾ ਮੇਥੀ ਦਾਣਾ, ਇੱਕ ਚਮਚਾ ਸੌਂਫ, ਅੱਧਾ ਚਮਚਾ ਜੀਰਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ ਬਿਲਕੁਲ ਅੱਧੇ ਚਮਚੇ ਤੋਂ ਵੀ ਘੱਟ ਅਜਵਾਇਣ ਲਈ ਹੈ ਤੇ ਇਹਨਾਂ ਨੂੰ ਮੈਂ ਹਲਕਾ ਜਿਹਾ ਭੁੰਨ ਲਵਾਂਗੀ। ਇਹਨੂੰ ਤੁਸੀਂ, ਇਹ ਪੰਚਪੂਰਨ ਮਸਾਲਾ ਹੈ, ਇਹਨੂੰ ਤੁਸੀਂ ਰੈਡੀਮੇਡ ਬਾਜ਼ਾਰ ਤੋਂ ਵੀ ਖਰੀਦ ਸਕਦੇ ਹੋ, ਬੜੀ ਆਸਾਨੀ ਨਾਲ ਮਿਲ ਜਾਂਦਾ ਤੇ ਇਹਨੂੰ ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ। ਬਸ ਇਹਨੂੰ ਹਲਕਾ ਜਿਹਾ ਹੀ ਆਪਾਂ ਰੋਸਟ ਕਰਨਾ ਹੈ, ਜ਼ਿਆਦਾ ਨਹੀਂ ਭੁੰਨਣਾ। ਜੇ ਤੁਸੀਂ ਇਹਨੂੰ ਭੁੰਨਣਾ ਨਹੀਂ ਹੈ ਤਾਂ ਤੁਸੀਂ ਇਹਨੂੰ ਧੁੱਪ ਵਿੱਚ ਥੋੜ੍ਹੀ ਦੇਰ ਰੱਖ ਸਕਦੇ ਹੋ ਤੇ ਫਿਰ ਇਹਨੂੰ ਕੁੱਟ ਕੇ ਚਟਨੀ ਵਿੱਚ ਪਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਤਿੰਨ ਚਾਰ ਇਲਾਇਚੀਆਂ, ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹਾ ਦਰਦਰਾ ਕੁੱਟ ਲਿਆ, ਉਹ ਪਾਵਾਂਗੇ। ਇਹਦੇ ਨਾਲ ਇਹਦੇ ਵਿੱਚ ਇਹਦਾ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਤੇ ਇਹਦਾ ਟੇਸਟ ਵੀ ਜ਼ਿਆਦਾ ਵੱਧ ਜਾਂਦਾ ਹੈ। ਮਸਾਲਾ ਆਪਣਾ ਭੁੱਜ ਗਿਆ ਹੈ, ਬਸ ਹੁਣ ਇਹਨੂੰ ਆਪਾਂ ਕੁੱਟਦੇ ਹਾਂ। ਇਹਨੂੰ ਆਪਾਂ ਮਿਕਸੀ ਵਿੱਚ ਨਹੀਂ ਕੁੱਟਣਾ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟਣਾ ਹੈ। ਇਹਨੂੰ ਗਰਮ ਗਰਮ ਨੂੰ ਹੀ ਆਪਾਂ ਕੁੱਟ ਲਵਾਂਗੇ। ਗੈਸ ਬੰਦ ਕਰਤਾ ਹੈ, ਬਸ ਇੱਕ ਦੋ ਮਿੰਟ ਇਹਨੂੰ ਇਸ ਤਰ੍ਹਾਂ ਹਿਲਾ ਦਾਂਗੇ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਲਵਾਂਗੇ। ਲਓ ਜੀ, ਚਟਣੀ ਆਪਣੀ ਲਗਭਗ ਬਣ ਕੇ ਬਿਲਕੁਲ ਰੈਡੀ ਹੈ। ਕਲਰ ਦੇਖੋ ਕਿੰਨਾ ਸੋਹਣਾ ਹੈ। ਇਹਨੂੰ ਆਪਾਂ ਇੰਨਾ ਕੀ ਪਤਲਾ ਰੱਖਾਂਗੇ, ਕਿਉਂਕਿ ਜੇ ਇਹਨੂੰ ਆਪਾਂ ਜ਼ਿਆਦਾ ਗਾੜਾ ਕਰਾਂਗੇ ਤੇ ਇਹਨੇ ਠੰਡਾ ਹੋ ਕੇ ਹੋਰ ਵੀ ਗਾੜਾ ਹੋ ਜਾਣਾ ਹੈ। ਬਸ ਇਹਨੂੰ ਇਸ ਤਰ੍ਹਾਂ ਦਾ ਹੀ ਰੱਖਾਂਗੇ। ਆਹ ਦੇਖੋ, ਇਹਦੇ ਵਿੱਚ ਇੱਕ ਚਿਪਚਿਪਾਪਨ ਆ ਗਿਆ ਹੈ। ਬਸ ਇਹ ਚਟਨੀ ਆਪਣੀ ਬਿਲਕੁਲ ਤਿਆਰ ਹੈ। ਇਹ ਬਿਲਕੁਲ ਆਪਸ਼ਨਲ ਨੇ, ਜੇ ਤੁਹਾਨੂੰ ਇਹਦੇ ਵਿੱਚ ਇਹ ਵਾਲੀ ਥੋੜੀ ਸੌਗੀ ਤੇ ਥੋੜੇ ਮਗਜ ਇਹਦਾ ਟੇਸਟ ਪਸੰਦ ਹੈ ਤੇ ਤੁਸੀਂ ਐਡ ਕਰੋ, ਜੇ ਨਹੀਂ ਪਸੰਦ ਤੇ ਨਾ ਪਾਓ। ਪਰ ਮੈਂ ਜਦੋਂ ਵੀ ਚਟਨੀ ਬਣਾਉਂਦੀ ਆ, ਮੈਂ ਦੋਨੇ ਚੀਜ਼ਾਂ ਇਹਦੇ ਵਿੱਚ ਐਡ ਕਰਦੀ ਆ। ਤੇ ਨਾਲ ਹੀ ਇਹ ਜੋ ਪੰਚਪੂਰਨ ਮਸਾਲਾ ਆਪਾਂ ਕੁੱਟ ਕੇ ਤਿਆਰ ਕੀਤਾ, ਉਹ ਐਡ ਕਰਾਂਗੇ। ਮਸਾਲੇ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ, ਇਹਦੇ ਨਾਲ ਚਟਨੀ ਆਪਣੀ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣੀ ਹੈ। ਹੁਣ ਆਪਾਂ ਸਿਰਫ ਇਹਨੂੰ ਇੱਕ ਦੋ ਮਿੰਟ ਵਾਸਤੇ ਹਲਕਾ ਜਿਹਾ ਭੁੰਨ ਲਵਾਂਗੇ, ਕਿਉਂਕਿ ਮਸਾਲੇ ਵੀ ਆਪਣੇ ਭੁੱਜੇ ਹੋਏ ਨੇ। ਤੇ ਗੈਸ ਬੰਦ ਕਰਕੇ ਫਿਰ ਇਹਨੂੰ ਥੋੜਾ ਠੰਡਾ ਹੁੰਦਾ ਤੇ ਫਿਰ ਕਰਦੇ ਹਾਂ ਜੀ ਆਪਾਂ ਇਹਨੂੰ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਖੱਟੀ ਮਿੱਠੀ ਕੱਚੇ ਅੰਬਾਂ ਦੀ ਚਟਨੀ ਬਣ ਕੇ ਬਿਲਕੁਲ ਰੈਡੀ ਹੈ। ਆਹ ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਚਟਨੀ, ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਇਹਨੂੰ ਤੁਸੀਂ ਪਰੌਂਠਿਆਂ ਨਾਲ, ਪੂੜੀ ਨਾਲ ਜਾਂ ਸਿੰਪਲ ਰੋਟੀ ਨਾਲ ਵੀ ਖਾ ਸਕਦੇ ਹੋ। ਜੇ ਤੁਸੀਂ ਕਿਤੇ ਸਫ਼ਰ 'ਚ ਬਾਹਰ ਜਾ ਰਹੇ ਹੋ ਤੇ ਇਹਨੂੰ ਤਾਂ ਵੀ ਨਾਲ ਲੈ ਕੇ ਜਾ ਸਕਦੇ ਹੋ ਤੇ ਬੜੇ ਆਰਾਮ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਇਹ ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ ਤੇ ਬਣ ਵੀ ਬਹੁਤ ਹੀ ਜਲਦੀ ਜਾਂਦੀ ਹੈ। ਚਟਨੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਤੁਸੀਂ ਇਹਨੂੰ ਠੰਡਾ ਕਰਕੇ ਇੱਕ ਡੱਬੇ ਵਿੱਚ ਪਾ ਕੇ ਤੇ ਫਰਿੱਜ ਵਿੱਚ ਰੱਖੋ, ਪੂਰੇ ਸਾਲ ਤੱਕ ਚੱਲੇਗੀ, ਇਹ ਖਰਾਬ ਨਹੀਂ ਹੋਏਗੀ। ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਇਸ ਚਟਨੀ ਨੂੰ ਕੱਢਣਾ ਹੈ ਤੇ ਗਿੱਲਾ ਚਮਚਾ ਨਹੀਂ ਲਾਣਾ, ਸੁੱਕੇ ਚਮਚੇ ਨਾਲ ਹੀ ਇਹਨੂੰ ਕੱਢਣਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦੀ ਬਣੀ ਹੈ ਆਪਣੀ ਇਹ ਚਟਨੀ। ਚਟਨੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਤੁਸੀਂ ਵੀ ਇਹਨੂੰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।